10 ਦਿਨਾਂ ਦੇ ਵਿੱਚ ਵਿੱਚ ਕਮੇਟੀ ਬਣਾ ਦਿਆਂਗੇ, ਉਹ ਕਮੇਟੀ ਜਲਦੀ ਫੈਸਲਾ ਲੈ ਕੇ ਸਾਰੇ ਵਰਕਰਾਂ ਦੀ ਤਨਖਾਹ ਦੇ ਵਿੱਚ ਇਕਸਾਰਤਾ ਕਰੇਗੀ। ਤਾਂ ਉਸ ਤੋਂ ਬਾਅਦ ਮੰਗ ਸੀ ਜਿਹੜੀ ਵੀ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ, ਤਾਂ ਉਹਦੇ ਲਈ ਵੀ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਨਵੀਂ ਨੀਤੀ ਜਿਹੜੀ ਲੈ ਕੇ ਆ ਰਹੇ ਹਾਂ ਵੀ ਜਿਹੜੇ ਪੀਆਰਟੀਸੀ ਦੇ ਵਿੱਚ 1981 ਦੇ ਰੂਲ ਨੇ, ਉਹਨਾਂ ਰੂਲਾਂ ਦੇ ਵਿੱਚ ਕੋਈ ਸੋਧ ਕਰਕੇ ਅਸੀਂ ਤੇ ਨਵੀਂ ਕਮੇਟੀ ਬਣਾ ਕੇ ਜਲਦੀ ਕੰਟਰੈਕਟ ਤੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਵੱਲ ਤੁਰਾਂਗੇ। ਤਾਂ ਉਹ ਵੀ ਕਿਤੇ ਨਾ ਕਿਤੇ ਇੱਕ ਸਾਨੂੰ ਸਿਰਫ ਵਿਸ਼ਵਾਸ ਹੀ ਮਿਲਿਆ, ਮਸਲੇ ਦਾ ਹੱਲ ਨਹੀਂ ਹੋਇਆ। ਤਾਂ ਹੁਣ ਨਵੀਂ ਜਿਹੜੀ ਸਾਡੇ ਤੇ ਕੰਡੀਸ਼ਨ ਲੈ ਕੇ ਆ ਰਹੇ ਨੇ, ਇੱਕ ਤਾਂ ਜੇਕਰ ਕਿਸੇ ਕੰਟਰੈਕਟ ਮੁਲਾਜ਼ਮ ਦੀ ਰਿਪੋਰਟ ਹੁੰਦੀ ਏ ਤਾਂ ਉਹਨੂੰ ਦੁਬਾਰਾ ਆਊਟਸੋਰਸ ਤੇ ਬਹਾਲ ਕੀਤਾ ਜਾਏਗਾ, ਤੇ ਨਾਲ ਦੀ ਨਾਲ ਜਿਹੜੇ ਕੱਚੇ ਮੁਲਾਜ਼ਮ ਨੇ ਜੋ ਠੇਕੇਦਾਰ ਦੇ ਅੰਡਰ ਕੰਮ ਕਰਦੇ ਨੇ, ਜੇਕਰ ਉਹਨਾਂ ਨੂੰ 4 ਦਿਨਾਂ ਤੋਂ ਵੱਧ ਕੋਈ ਛੁੱਟੀ ਚਾਹੀਦੀ ਤਾਂ ਉਹ ਛੁੱਟੀ ਆਪਦੀ ਠੇਕੇਦਾਰ ਕੋਲੋਂ ਮਨਜ਼ੂਰ ਕਰਾਉਣਗੇ। ਉਹ ਮੈਡੀਕਲ ਬਣਾ ਕੇ ਡੀਆਰਓ ਨੂੰ ਨਹੀਂ ਦੇਣਗੇ, ਉਹ ਠੇਕੇਦਾਰ ਕੋਲ ਭੇਜਣਗੇ, ਠੇਕੇਦਾਰ ਫਿਰ ਡੀਆਰਓ ਨੂੰ ਭੇਜੇਗਾ। ਤਾਂ ਉਹੀ ਜਦੋਂ ਆਪਾਂ 2021 ਦੇ ਵਿੱਚ ਜਥੇਬੰਦੀ ਖੜ੍ਹੀ ਕੀਤੀ ਸੀ, ਇਸੇ ਕਾਲੇ ਕਾਨੂੰਨ ਦਾ ਵਿਰੋਧ ਕਰਦਾ ਆਪਾਂ ਇੱਕ ਜਥੇਬੰਦੀ ਦੇ ਰੂਪ ਦੇ ਵਿੱਚ ਇਕੱਠੇ ਹੋਏ ਸਾਂ ਕਿ ਅਸੀਂ ਡਿਪੂਆਂ ਦੇ ਵਿੱਚ ਠੇਕੇਦਾਰ ਨਹੀਂ ਬਹਿਣ ਦੇਣੇ। ਤਾਂ ਉਹੀ ਤਰੀਕਾ ਦੁਬਾਰਾ ਮੈਨੇਜਮੈਂਟ ਅਪਣਾ ਰਹੀ ਏ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਫਿਰ ਅਸੀਂ ਠੇਕੇਦਾਰ ਦੇ ਅੰਡਰ ਕਰਕੇ ਡਿਪੂਆਂ ਦੇ ਵਿੱਚ ਠੇਕੇਦਾਰ ਬਿਠਾਈਏ ਤੇ ਠੇਕੇਦਾਰ ਮਰਜ਼ੀ ਨਾਲ ਡਿਊਟੀ ਲਵੇਗਾ ਕਿ ਕਿਹੜੇ ਬੰਦੇ ਨੇ ਕਿਹੜੇ ਡਿਪੂ ਦੇ ਵਿੱਚ ਕਿਸ ਦਿਨ ਡਿਊਟੀ ਕਰਨੀ ਹੈ। ਉਸ ਚੀਜ਼ ਦਾ ਆਪਾਂ ਬਿਲਕੁਲ ਵਿਰੋਧ ਕਰਾਂਗੇ। ਜਿਹੜਾ ਮਸਲਾ ਹੈ ਆਪਣਾ ਰੈਗੂਲਰ ਦਾ, ਉਹਦੇ ਸੰਬੰਧ ਵਿੱਚ ਆਪਾਂ 13 ਤਰੀਕ ਦੀ ਹੜਤਾਲ ਰੱਖੀ ਏ ਵੀ ਸਰਕਾਰ ਜਿਹੜੀ ਉਹ ਕੋਈ ਨਾ ਕੋਈ ਸਾਡਾ ਮਸਲਾ ਹੱਲ ਕਰੇ, ਸਾਨੂੰ ਰੈਗੂਲਰ ਕਰਨ ਵਾਲੇ ਬੰਨੇ ਤੁਰੇ, ਕਿਉਂਕਿ ਉੱਤੋਂ ਚੋਣ ਜਾਬਤਾ ਵੀ ਲੱਗਣ ਵਾਲਾ ਹੈ। ਤਾਂ ਕਿਤੇ ਨਾ ਕਿਤੇ 2-2.5 ਸਾਲ ਹੋ ਗਏ ਸਰਕਾਰ ਜਿਹੜੀ ਇਹ ਬਹਾਨੇਬਾਜ਼ੀਆਂ ਕਰ ਰਹੀ ਹੈ, ਟਾਲ ਮਟੋਲ ਕਰ ਰਹੀ ਹੈ। 6 ਵਾਰ ਪੰਜਾਬ ਦਾ ਮੁੱਖ ਮੰਤਰੀ ਸਾਡੇ ਨਾਲ ਮੀਟਿੰਗ ਫਿਕਸ ਕਰਕੇ ਉਸ ਮੀਟਿੰਗ ਤੋਂ ਭੱਜ ਗਿਆ। ਤਾਂ ਅਸੀਂ ਫਿਰ ਵੀ ਕਿਤੇ ਆਸ ਦੇ ਵਿੱਚ ਬੈਠੇ ਹਾਂ ਵੀ ਅਸੀਂ ਆਪ ਆਮ ਆਦਮੀ ਦੀ ਸਰਕਾਰ ਚੁਣੀ, ਅਸੀਂ ਬੜੇ ਬੱਸਾਂ ਦੇ ਵਿੱਚ ਪ੍ਰਚਾਰ ਕਰਕੇ ਅਕਾਲੀਆਂ ਕਾਂਗਰਸੀਆਂ ਦੇ ਖਿਲਾਫ ਤੇ ਅਸੀਂ ਆਮ ਆਦਮੀ ਦੀ ਸਰਕਾਰ ਚੁਣੀ, ਅਸੀਂ ਇਸੇ ਗੇਟ ਤੇ ਲੱਡੂ ਵੀ ਵੰਡੇ, ਪਰ ਉਹ ਸਰਕਾਰ ਜਿਹੜੀ ਇਹ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਵੱਲ ਹਰ ਫਰੰਟ ਤੋਂ ਫੇਲ ਹੁੰਦੀ ਜਾ ਰਹੀ ਏ। ਅੱਜ ਤੱਕ ਪੰਜਾਬ ਦੇ ਵਿੱਚ ਕੋਈ ਵੀ ਮੁਲਾਜ਼ਮ ਰੈਗੂਲਰ ਨਹੀਂ ਕੀਤਾ। ਵੀ ਜਿਹੜੇ ਵਾਰ-ਵਾਰ ਸਰਕਾਰ ਬੋਰਡ ਲਾ ਕੇ ਦੱਸ ਰਹੀ ਵੀ ਇੰਨੇ ਮੁਲਾਜ਼ਮ ਪੱਕੇ ਕਰਤੇ, ਅਸੀਂ ਸਰਕਾਰ ਨੂੰ ਮੀਡੀਆ ਦੇ ਜ਼ਰੀਏ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਪੀਆਰਟੀਸੀ ਦੇ ਵਿੱਚ ਲਗਭਗ 2003-4 ਤੋਂ ਕੱਚੇ ਕੰਮ ਕਰਦੇ ਆ ਰਹੇ ਹਾਂ, ਤਾਂ ਸਾਡੇ ਵਿਭਾਗ ਦੇ ਆਪਣੇ ਕਾਨੂੰਨ ਵੀ ਜਿਹੜੇ ਉਹ ਜਿੰਦਾ ਨੇ, ਫਿਰ ਵੀ ਇੱਕ ਵੀ ਮੁਲਾਜ਼ਮ ਜਿਹੜਾ ਉਹ ਰੈਗੂਲਰ ਨਹੀਂ ਕੀਤਾ ਗਿਆ। ਹਾਲਾਂਕਿ ਹੋਰ ਵਿਭਾਗਾਂ ਦੇ ਵਿੱਚ ਤਾਂ ਚਲੋ ਸਿੱਧੇ ਆਊਟਸੋਰਸ ਤੇ ਬੰਦੇ ਨੇ, ਅਸੀਂ 2016 ਦੇ ਵਿੱਚ ਆਊਟਸੋਰਸ ਤੋਂ ਕੰਟਰੈਕਟ ਤੇ ਹੀ ਆ ਗਏ ਸੀ। ਜਿੰਨੀਆਂ ਜੋ ਸ਼ਰਤਾਂ ਇਹਨਾਂ ਰੱਖੀਆਂ ਸੀ ਉਹ ਸ਼ਰਤਾਂ ਪੂਰੀਆਂ ਕਰਕੇ ਅਸੀਂ ਆਊਟਸੋਰਸ ਤੋਂ ਕੰਟਰੈਕਟ ਤੇ ਆ ਗਏ। ਤਾਂ 3 ਸਾਲ ਦਾ ਤੁਹਾਨੂੰ ਸਮਾਂ ਦਿੱਤਾ ਸੀ, 3 ਸਾਲ ਬਾਅਦ ਤੁਹਾਨੂੰ ਆਟੋਮੈਟਿਕ ਰੈਗੂਲਰ ਕਰ ਦਿੱਤਾ ਜਾਵੇਗਾ, ਪਰ ਨਹੀਂ, 6 ਸਾਲ ਬੀਤ ਜਾਣ ਤੋਂ ਬਾਅਦ ਵੀ ਸਰਕਾਰ ਸਾਨੂੰ ਰੈਗੂਲਰ ਕਰਨ ਵਾਲੇ ਪਾਸੇ ਨਹੀਂ ਤੁਰ ਰਹੀ, ਜਿਸ ਦਾ ਕਿ ਅਸੀਂ ਵਿਰੋਧ ਕਰਦੇ ਹੋਏ 13 ਤਰੀਕ ਨੂੰ ਮੁਕੰਮਲ ਚੱਕਾ ਜਾਮ ਕਰਕੇ ਅਸੀਂ ਚੰਡੀਗੜ੍ਹ, 14 ਤਰੀਕ ਨੂੰ ਜੋ ਬਜਟ ਸੈਸ਼ਨ ਚੱਲ ਰਿਹਾ ਹੈ, ਉਹਦੇ ਤੇ ਵਾਕਆਊਟ ਕਰਾਂਗੇ। ਸਰਕਾਰ ਦਾ ਵਿਰੋਧ ਕਰਦੇ ਹੋਏ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ ਵੀ ਸਰਕਾਰ ਜਿਹੜੀ ਵੱਡੇ ਵੱਡੇ ਵਾਅਦੇ ਕਰਕੇ ਸੱਤਾ 'ਚ ਆਈ ਸੀ, ਇਹਨਾਂ ਨੇ ਪਹਿਲੀਆਂ ਸਰਕਾਰਾਂ ਨੂੰ ਵੀ ਚੰਗਾ ਖਵਾਤਾ ਤੇ ਕੋਈ ਵੀ ਜਿਹੜਾ ਮਸਲਾ ਅਜੇ ਤੱਕ ਹੱਲ ਨਹੀਂ ਕੀਤਾ ਗਿਆ। ਨਾ ਤਾਂ ਠੇਕੇਦਾਰੀ ਸਿਸਟਮ ਨੂੰ ਬੰਦ ਕਰਨ ਵਾਲੀ ਸਰਕਾਰ ਤੁਰ ਰਹੀ ਹੈ। ਸਾਡੀਆਂ ਰੈਲੀਆਂ ਦੇ ਵਿੱਚ ਇਹਨਾਂ ਦੇ ਜਿਹੜੇ ਲੀਡਰ ਨੇ, ਜਿਹੜੇ ਇਸ ਟਾਈਮ ਮੰਤਰੀ ਬਣਾਏ ਨੇ, ਉਹ ਆ ਕੇ ਕਹਿ ਕੇ ਗਏ ਸੀ ਵੀ ਸਾਡੀ ਸਰਕਾਰ ਆਉਣ ਤੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਪੰਜਾਬ ਦੇ ਕੱਚੇ ਮੁਲਾਜ਼ਮਾਂ ਦੇ ਮਸਲੇ ਹੱਲ ਕਰਾਂਗੇ। ਤਾਂ ਕੱਚੇ ਮੁਲਾਜ਼ਮਾਂ ਦਾ ਕੋਈ ਵੀ ਮਸਲਾ ਹੱਲ ਨਹੀਂ ਹੋਇਆ ਅਜੇ ਤੱਕ। ਆ ਬਠਿੰਡਾ ਦੇ ਵਿੱਚ ਤੁਹਾਨੂੰ ਪਤਾ ਲੱਗਾ ਨਾ ਸ਼ਾਇਦ 40 ਸਫਾਈ ਵਰਕਰ ਨੇ ਜਿਹੜੇ ਉਹ ਕੰਟਰੈਕਟ ਤੇ ਕੀਤੇ ਨੇ। ਦੇਖੋ ਕਿੰਨੀ ਸਰਕਾਰ ਦੀ ਨਾਕਾਮੀ ਹੈ ਵੀ 22 ਸਾਲਾਂ ਬਾਅਦ ਬੰਦਿਆਂ ਨੂੰ ਸਿਰਫ ਆਊਟਸੋਰਸ ਤੋਂ ਕੰਟਰੈਕਟ ਤੇ ਕੀਤਾ ਹੈ। ਜੇ ਸਰਕਾਰ ਕੁਝ ਕਰਨ ਲੱਗੀ ਹੈ 22 ਸਾਲਾਂ ਬਾਅਦ ਤਾਂ ਉਹਨਾਂ ਨੂੰ ਰੈਗੂਲਰ ਕਰਦੇ ਸਿੱਧੇ ਨਹੀਂ, ਉਹ 8-8000 ਰੁਪਏ ਦੇ ਕੰਮ ਕਰਦੇ ਸੀ, ਉਹਨਾਂ ਤੇ ਡੀਸੀ ਰੇਟ ਲਾਗੂ ਕਰਕੇ 12,000 ਰੁਪਏ ਤਨਖਾਹ ਕਰਕੇ ਉਹਨਾਂ ਨੂੰ ਕੰਟਰੈਕਟ ਤੇ ਕਰਤਾ, ਜਿਹੜੇ ਕਿ ਅਸੀਂ 24 ਦਸੰਬਰ 2016 ਨੂੰ ਅਸੀਂ ਕੰਟਰੈਕਟ ਤੇ ਆ ਗਏ ਸੀ। ਤਾਂ ਅੱਜ ਤੱਕ ਸਾਡੇ ਪੀਆਰਟੀਸੀ ਕਾਨੂੰਨ ਹੁੰਦਿਆਂ ਹੋਇਆਂ ਵੀ ਅਸੀਂ ਰੈਗੂਲਰ ਨਹੀਂ ਹੋਏ। ਜਦੋਂ ਵੀ ਸਰਕਾਰ ਨਾਲ ਜਾਂ ਮੈਨੇਜਮੈਂਟ ਨਾਲ ਮੀਟਿੰਗ ਕਰਦੇ ਹਾਂ ਤਾਂ ਉਹ ਸਾਨੂੰ ਕੋਈ ਨਾ ਕੋਈ ਆਨਾ ਬਹਾਨੀ ਕਰਕੇ, ਜੇਕਰ ਸਾਨੂੰ ਕੱਢਣਾ ਹੁੰਦਾ ਤਾਂ ਫਿਰ 1981 ਦੇ ਰੂਲ ਜਿਹੜੇ ਉਹ ਲਾਗੂ ਕਰ ਦਿੰਦੇ ਨੇ, ਪਰ ਸਾਨੂੰ ਰੈਗੂਲਰ ਕਰਨ ਵਾਲਾ ਇਹ ਜਿਹੜੀ ਸਰਕਾਰ ਨਹੀਂ ਤੁਰ ਰਹੀ। ਹਾਲਾਂਕਿ ਸਾਡੇ ਐਮਡੀ ਸਾਹਿਬ ਨੇ ਇੱਥੋਂ ਤੱਕ ਕਹਿਤਾ ਵੀ ਜਿਹੜੇ ਪੀਆਰਟੀਸੀ ਦੇ ਵਿੱਚ ਕੰਟਰੈਕਟ ਤੇ ਕੰਮ ਕਰਦੇ ਨੇ ਲਗਭਗ 600 ਮੁਲਾਜ਼ਮ, ਉਹਨਾਂ ਨੂੰ ਆਪਾਂ ਆਪਣੇ ਲੈਵਲ ਤੇ ਰੈਗੂਲਰ ਕਰ ਸਕਦੇ ਹਾਂ, ਕਿਉਂਕਿ ਆਪਣਾ ਕਾਰਪੋਰੇਸ਼ਨ ਹੈ, ਆਪਾਂ ਕੋਈ ਖਜ਼ਾਨੇ 'ਚ ਬੋਝ ਨਹੀਂ ਪੈਣਾ ਆਪਣਾ, ਆਪਾਂ ਤਾਂ ਆਪਦਾ ਕਮਾਉਣਾ ਤੇ ਆਪਦਾ ਖਾਣਾ ਹੈ। ਪਰ ਕਿਤੇ ਨਾ ਕਿਤੇ ਜਿਹੜੀ ਮੈਨੇਜਮੈਂਟ ਦੇ ਉੱਚ ਅਧਿਕਾਰੀ ਨੇ, ਉਹ ਸਾਡੇ ਮਸਲੇ ਹੱਲ ਕਰਨ ਵੱਲ ਨਹੀਂ ਤੁਰ ਰਹੇ, ਸਾਨੂੰ ਰੈਗੂਲਰ ਨਹੀਂ ਕਰ ਰਹੇ। ਸਾਡੇ ਸਾਥੀ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਰਿਟਾਇਰਮੈਂਟ ਤੱਕ ਪਹੁੰਚ ਗਏ। ਇੱਥੇ 25 ਤਰੀਕ ਨੂੰ ਸਾਡਾ ਸਾਥੀ ਰਿਟਾਇਰ ਹੋਣ ਜਾ ਰਿਹਾ ਹੈ, ਤਾਂ ਕੀ ਉਹ ਆਪਦੇ ਪਰਿਵਾਰ ਨੂੰ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਕੀ ਦੱਸੇਗਾ ਕਿ ਮੈਂ ਵੀ 22 ਸਾਲ ਪੀਆਰਟੀਸੀ ਬੱਸ ਚਲਾਈ, ਅੱਜ ਮੈਂ ਪੀਆਰਟੀਸੀ ਦੇ ਅਦਾਰੇ ਚੋਂ ਖਾਲੀ ਹੱਥ ਘਰੇ ਆਇਆ। ਜੇ ਅਸੀਂ ਵਰਕਰ ਕੁਝ 10 ਰੁਪਏ ਇਕੱਠੇ ਕਰਕੇ ਉਹਨੂੰ ਦੇ ਦਿਆਂਗੇ ਤਾਂ ਉਹ ਸਾਡੇ ਵੱਲੋਂ ਸਾਡਾ ਵਡੱਪਣ ਹੋਏਗਾ। ਉਹ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਉਹਨੂੰ ਇੱਕ ਚਿੱਟੇ ਕਾਗਜ਼ ਤੇ ਲਿਖ ਦਿੱਤਾ ਜਾਏਗਾ ਵੀ ਤੂੰ ਪੀਆਰਟੀਸੀ ਮਹਿਕਮੇ ਚੋਂ ਅੱਜ ਤੋਂ ਫਾਰਗ। ਇਹ ਵੀ ਨਹੀਂ ਕਹਿਣਾ ਵੀ ਸੇਵਾ ਮੁਕਤ, ਉਹਨੂੰ ਫਾਰਗ ਦਾ ਸ਼ਬਦ ਦੇ ਕੇ ਇਸ ਵਿਭਾਗ ਦੇ ਵਿੱਚੋਂ ਘਰ ਭੇਜ ਦਿੱਤਾ ਜਾਏਗਾ। ਉਸ ਤੋਂ ਬਾਅਦ ਉਹ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਉਹਨੇ ਕਿਵੇਂ ਕਰਨਾ ਹੈ, ਇਹ ਉਹ ਜਾਣਦਾ ਬੰਦਾ। ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ, ਸਰਕਾਰ ਦੀ, ਮੈਨੇਜਮੈਂਟ ਦੀ, ਵੀ ਅਸੀਂ ਇਸ ਬੰਦੇ ਤੋਂ 15-20 ਸਾਲ ਆਪਣੇ ਵਿਭਾਗ ਦੀ ਸਰਕਾਰੀ ਬੱਸ ਤੇ ਡਿਊਟੀ ਲਈ, ਤਾਂ ਸਾਡਾ ਫਰਜ਼ ਬਣਦਾ ਵੀ ਇਹਨੂੰ ਕੋਈ 15-20 ਲੱਖ ਰੁਪਇਆ ਜਾਂ 50 ਲੱਖ ਰੁਪਈਆ ਉਹਦੇ ਪਰਿਵਾਰ ਵਾਸਤੇ ਦਈਏ ਵੀ ਉਹ ਬੰਦਾ ਜਿਹੜਾ ਇਸ ਤੋਂ ਬਾਅਦ, ਰਿਟਾਇਰਮੈਂਟ ਤੋਂ ਬਾਅਦ ਆਪਦਾ ਜਿਹੜਾ ਜੀਵਨ ਉਹ ਸਹੀ ਤਰੀਕੇ ਨਾਲ ਬਤੀਤ ਕਰ ਸਕੇ। ਪਰ ਇਸ ਮੈਨੇਜਮੈਂਟ ਨੇ ਹੁਣ ਤੱਕ ਸਾਡਾ ਸ਼ੋਸ਼ਣ ਹੀ ਕੀਤਾ ਹੈ। ਅਸੀਂ 2014 ਤੋਂ ਲੈ ਕੇ 21 ਤੱਕ ਕੋਈ ਹੜਤਾਲ ਧਰਨਾ ਮੁਜ਼ਾਹਰਾ ਨਹੀਂ ਕੀਤਾ ਤੇ 14 ਦੇ ਵਿੱਚ ਵੀ 8700 ਰੁਪਏ ਤਨਖਾਹ ਸੀ, ਉਹ ਵੀ ਸਾਡੀ ਸਾਥੀਆਂ ਨੇ ਬੜੇ ਵੱਡੇ ਪੱਧਰ ਤੇ ਸੰਘਰਸ਼ ਕਰਕੇ 37 ਦਿਨ ਦਾ ਧਰਨਾ ਲਾ ਕੇ ਪਟਿਆਲਾ ਦੇ ਵਿੱਚ ਉਹ ਤਨਖਾਹ ਸਾਡੀ ਫਿਕਸ ਕਰਵਾਈ। ਤਾਂ ਇੱਕ ਉਸ ਤਾਨਾਸ਼ਾਹੀ ਸਰਕਾਰ ਨੇ ਉਹਨਾਂ ਨੂੰ ਵੀ ਨੌਕਰੀਆਂ ਤੋਂ ਕੱਢ ਦਿੱਤਾ ਗਿਆ, ਕਿਉਂਕਿ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਸੀ ਤੇ ਉਹਨਾਂ ਦੀਆਂ ਬੱਸਾਂ ਜਿਹੜੀਆਂ ਜਾਇਜ਼ ਨਜਾਇਜ਼ ਚੱਲਦੀਆਂ ਸੀ, ਉਹਨਾਂ ਦਾ ਉਹ ਵਿਰੋਧ ਕਰਦੇ ਸੀ। ਤਾਂ ਉਹਨਾਂ 600 ਮੁਲਾਜ਼ਮਾਂ ਨੂੰ ਸਰਕਾਰ ਨੇ ਨੌਕਰੀ ਤੋਂ ਕੱਢਤਾ, ਜਿਹੜੇ ਕਿ ਹੁਣ ਕੋਰਟ ਰਾਹੀਂ ਦੁਬਾਰਾ ਬਹਾਲ ਹੋ ਕੇ ਆਏ ਨੇ। ਤਾਂ ਅੱਜ ਵੀ ਉਹਨਾਂ ਨੂੰ ਵੀ ਤਨਖਾਹ ਨਿਗੂਣੀ ਦਿੱਤੀ ਜਾ ਰਹੀ ਹੈ। ਤਾਂ 14 ਤੋਂ 21 ਤੱਕ ਅਸੀਂ ਕੋਈ ਧਰਨਾ ਮੁਜ਼ਾਹਰਾ, ਕੋਈ ਪ੍ਰੋਗਰਾਮ ਨਹੀਂ ਕੀਤਾ। ਤਾਂ ਆਪਣੇ ਆਪ ਮੈਨੇਜਮੈਂਟ ਨੇ ਸਾਡੀ 5 ਰੁਪਏ ਤਨਖਾਹ ਵੀ ਨਹੀਂ ਵਧਾਈ। 8700 ਰੁਪਏ ਦੀ ਤਨਖਾਹ 2014 'ਚ ਸੀ ਤੇ 8700 ਰੁਪਏ ਹੀ 2021 ਸੀ। 21 ਚ ਅਸੀਂ ਇਕੱਠੇ ਹੋ ਕੇ ਆਲਾ ਨਾਅਰਾ ਮਾਰਿਆ, ਹੜਤਾਲ ਕੀਤੀ, 9 ਦਿਨ ਆਪਦੀ ਤਨਖਾਹ ਕਟਵਾ ਕੇ 9 ਦਿਨਾਂ ਬਾਅਦ ਅਸੀਂ ਤਨਖਾਹ ਵਾਧਾ ਲਿਆ 2500 ਰੁਪਏ ਪਲੱਸ 30%। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਆਪਣੇ ਹੱਕ ਲੈਣ ਦੇ ਲਈ ਜਾਗਰੂਕ ਹੋਏ। ਹੁਣ ਸਾਨੂੰ ਹਰ ਸਾਲ 5% ਜਿਹੜਾ ਵਾਧਾ ਉਹ ਮਿਲਦਾ ਹੈ। ਜੇਕਰ ਅੱਜ ਤੋਂ 10 ਸਾਲ ਪਹਿਲਾਂ ਕਿਸੇ ਜਥੇਬੰਦੀ ਨੇ ਸਾਡਾ ਉਹ 5% ਇੰਕਰੀਮੈਂਟ ਹੀ ਲਾਗੂ ਕਰਵਾਇਆ ਹੁੰਦਾ, ਜਿਹੜੀਆਂ ਜਥੇਬੰਦੀਆਂ ਹੁਣ ਤੱਕ ਕਹਿੰਦੀਆਂ ਵੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਹੀ ਮੰਗ, ਸਾਡੇ ਜਿਹੜਾ ਮੰਗ ਪੱਤਰ ਹੁੰਦਾ ਸੀ ਉਹ ਪਹਿਲੇ ਨੰਬਰ ਤੇ ਪਾਈ ਜਾਂਦੀ ਸੀ ਕਿ ਕੱਚੇ ਮੁਲਾਜ਼ਮ ਪੱਕੇ ਕਰੋ। ਤਾਂ ਜੇਕਰ ਉਹ ਮੰਗ ਦਿਲੋਂ ਪਾਈ ਹੁੰਦੀ ਅੱਜ ਤੋਂ 10 ਸਾਲ ਪਹਿਲਾਂ, ਜੇਕਰ ਕਿਸੇ ਵੀ ਜਥੇਬੰਦੀ ਨੇ ਸਾਡੀ ਕੱਚੇ ਮੁਲਾਜ਼ਮਾਂ ਦਾ 5% ਵਾਧਾ ਹੀ ਲਾਗੂ ਕਰਵਾਇਆ ਹੁੰਦਾ, ਤਾਂ ਅੱਜ ਨੂੰ ਅਸੀਂ ਪੱਕੇ ਹੋਣ ਦੀ ਮੰਗ ਤੋਂ ਕਿਤੇ ਪਿੱਛੇ ਹਟ ਜਾਣਾ ਸੀ, ਕਿਉਂਕਿ ਸਾਡੀ ਆਟੋਮੈਟਿਕ ਹੀ 40 ਤੋਂ 50 ਹਜ਼ਾਰ ਰੁਪਏ ਤਨਖਾਹ ਹੋ ਜਾਣੀ ਸੀ। ਹੁਣ 5% ਵਾਧਾ ਸਾਨੂੰ 2021 ਤੋਂ ਮਿਲਣ ਲੱਗਾ ਹੈ ਤੇ ਸਾਡੀ ਲਗਭਗ 22-2300 ਰੁਪਏ ਤਨਖਾਹ ਜਿਹੜੀ ਉਹ ਵੱਧ ਗਈ 2 ਸਾਲਾਂ ਦੇ ਵਿੱਚ। ਤੇ ਜੇਕਰ ਇਹੀ 10 ਸਾਲ ਪਹਿਲਾਂ ਵਾਧਾ ਲਾਗੂ ਕਰਵਾਇਆ ਹੁੰਦਾ ਤਾਂ ਅਸੀਂ ਅੱਜ ਉਹਨਾਂ ਜਥੇਬੰਦੀਆਂ ਨਾਲੋਂ ਟੁੱਟ ਕੇ ਵੱਖਰਾ ਆਪਣਾ ਇੱਕ ਪਲੇਟਫਾਰਮ ਵੀ ਨਾ ਖੜ੍ਹਾ ਕਰਦੇ, ਤਾਂ ਅੱਜ ਉਹਨਾਂ ਦਾ ਧੰਨਵਾਦ ਵੀ ਕਰਦੇ ਵੀ ਠੀਕ ਹੈ, ਜੇਕਰ ਤੁਸੀਂ ਸਾਨੂੰ ਮਗਰ ਲਾਇਆ ਸੀ, ਸਾਨੂੰ ਇੱਥੋਂ ਬੱਸ ਭਰ ਕੇ ਲੈ ਜਾਂਦੇ ਸੀ ਪਟਿਆਲੇ ਵੀ ਆਪਣਾ ਉੱਥੇ ਧਰਨਾ ਹੈ, ਤੇ ਘੰਟੇ ਕੁ ਬਾਅਦ ਜਦੋਂ ਫੋਟੋ ਫੋਟੋ ਹੋ ਜਾਂਦੀਆਂ ਸੀ, ਮੀਡੀਆ 'ਚ ਆ ਜਾਂਦੀ ਸੀ ਕਵਰੇਜ, ਉਦੋਂ ਕਹਿੰਦੇ ਵੀ ਜਾਓ ਕਾਕੇ ਚੜ੍ਹ ਜਾਓ ਬੱਸ ਤੇ, ਘਰੇ ਚੱਲੋ। ਸਾਨੂੰ ਨਹੀਂ ਪਤਾ ਹੁੰਦਾ ਸੀ ਵੀ ਕਿਹੜੀ ਮੈਨੇਜਮੈਂਟ ਨਾਲ ਮੀਟਿੰਗ ਹੁੰਦੀ ਹੈ, ਕੀ ਗੱਲਬਾਤ ਹੁੰਦੀ ਹੈ, ਕੀ ਉੱਥੇ ਸਾਡੀ ਮੰਗ ਰੱਖੀ ਜਾਂਦੀ ਹੈ ਜਾਂ ਸਾਡੀ ਮੰਗ ਤੇ ਕੋਈ ਬੰਦਾ ਅੜਦਾ ਹੈ ਜਾਂ ਨਹੀਂ। ਸਿਰਫ ਸਾਨੂੰ ਇੱਕ ਵਰਤਿਆ ਗਿਆ। ਤੇ ਉਸ ਤੋਂ ਬਾਅਦ ਜਦੋਂ ਸਾਨੂੰ 21 ਦੇ ਵਿੱਚ ਪਤਾ ਲੱਗਿਆ ਕਿ ਸਾਡੀ ਕੋਈ ਵੀ ਜਥੇਬੰਦੀ ਸਾਡਾ ਮਸਲਾ ਹੱਲ ਨਹੀਂ ਕਰਵਾ ਰਹੀ, ਤਾਂ ਅਸੀਂ ਫਿਰ ਆਪ ਇਕੱਠੇ ਹੋ ਕੇ ਆਪਦੀ ਆਵਾਜ਼ ਬੁਲੰਦ ਕੀਤੀ। ਅਸੀਂ ਖੁਦ ਮੀਟਿੰਗਾਂ ਜਾਂਦੇ ਹਾਂ। ਹੁਣ ਜੇਕਰ ਸੀਐਮ ਲੈਵਲ ਤੱਕ ਕੋਈ ਮੀਟਿੰਗ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਖੁਦ ਜਾਂਦੇ ਹਾਂ ਤੇ ਜਾ ਕੇ ਅਸੀਂ ਜੋ ਗੱਲਬਾਤ ਹੁੰਦੀ ਹੈ ਉਹ ਪ੍ਰੋਸੀਡਿੰਗ ਕਢਾ ਕੇ ਆਮ ਜਨਤਾ ਤੱਕ ਵੀ ਦੱਸਦੇ ਹਾਂ ਵੀ ਉੱਥੇ ਆਹ ਗੱਲ ਹੋਈ ਹੈ, ਇਸ ਮਸਲੇ ਤੇ ਅਸੀਂ ਬਹਿਸ ਕੀਤੀ, ਆਹ ਅਸੀਂ ਮੰਗ ਰੱਖੀ ਸਰਕਾਰ ਤੱਕ। ਤੇ ਜੇਕਰ ਆਪਦੀ ਲੜਾਈ ਆਪ ਲੜੀਏ ਤੇ ਉਹੀ 8700 ਤੋਂ ਚੱਕ ਕੇ ਅਸੀਂ ਅੱਜ 40-40 ਹਜ਼ਾਰ ਰੁਪਇਆ ਓਵਰਟਾਈਮ ਪਾ ਕੇ ਲੈਣ ਲੱਗ ਗਏ ਆ। ਚਲੋ ਚਾਹੇ ਤਨਖਾਹ ਸਾਡੀ ਜਿਹੜੀ ਵਧੀ ਉਹ ਫਿਰ ਵੀ ਘੱਟ ਹੈ ਤੇ 16, 17,000, 18,000 ਆਉਂਦੀ ਏ, ਪਰ ਫਿਰ ਵੀ ਜੇਕਰ ਅਸੀਂ ਸੰਘਰਸ਼ ਕੀਤਾ, ਆਪਣੀ ਲੜਾਈ ਆਪ ਲੜੀ, ਤਾਂ ਅਸੀਂ ਅੱਜ ਓਵਰਟਾਈਮ ਵਧਾ ਕੇ, ਟੀਏ ਡੀਏ ਲਾ ਕੇ ਅਸੀਂ 40-40 ਹਜ਼ਾਰ ਤੱਕ ਸਾਡੇ ਸਾਥੀ ਜਿਹੜੇ ਤਨਖਾਹ ਲੈਂਦੇ ਨੇ। ਪਰ ਅਸੀਂ ਇਹੀ ਸਵਾਲ ਕਰਦੇ ਹਾਂ ਵੀ ਜਿਹੜੀਆਂ ਜਥੇਬੰਦੀਆਂ ਨੇ ਸਾਨੂੰ 15-15 ਸਾਲ ਵਰਤਿਆ, ਸਾਡੀਆਂ ਸਿਰਫ ਡਾਇਰੀਆਂ ਕੱਟਣ ਤੱਕ ਹੀ ਸੀਮਤ ਰਹੇ, ਕਿ ਜੇਕਰ ਉਹਨਾਂ ਨੇ ਇੱਕ ਵੀ ਸਾਡੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਹੁੰਦਾ, ਤਾਂ ਅੱਜ ਸਾਨੂੰ ਉਹਨਾਂ ਨਾਲੋਂ ਵੱਖਰੇ ਹੋ ਕੇ ਅਤੇ ਵੱਖਰੀ ਜਥੇਬੰਦੀ ਬਣਾਉਣ ਦੀ ਲੋੜ ਨਹੀਂ ਪੈਣੀ ਸੀ। ਤਾਂ ਅੱਜ ਸਾਡੀ ਤਨਖਾਹ ਜਿਹੜੀ ਹਰ ਇੱਕ ਬੰਦੇ ਦੀ 40 ਤੋਂ 50 ਹਜ਼ਾਰ ਰੁਪਏ ਤਨਖਾਹ ਸਾਡੀ ਹੋਣੀ ਸੀ ਆਟੋਮੈਟਿਕ। ਪਰ ਫਿਰ ਵੀ ਅੱਜ ਵੀ ਅਸੀਂ ਵਰਕਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਕੱਠੇ ਹੋ ਜਾਓ, ਲਾਮਬੰਦ ਹੋ ਜਾਓ। ਇਹ ਮੈਨੇਜਮੈਂਟਾਂ, ਇਹ ਸਰਕਾਰਾਂ ਬੜੀਆਂ ਚਾਲਾਂ ਚੱਲਦੀਆਂ ਨੇ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਆਪਸੀ ਫੁੱਟ ਪਾ ਕੇ ਇਹਨਾਂ ਨੂੰ ਪਾੜ ਕੇ ਰੱਖੋ, ਵੀ ਜਿਵੇਂ ਕੈਟਾਗਰੀ 'ਚ ਵੰਡਤਾ ਵੀ ਤੁਸੀਂ ਤਾਂ ਭਾਈ 14 ਤੋਂ ਜਿਹੜੇ ਨਿਕਲੇ ਸੀ ਬੰਦੇ, ਤੁਸੀਂ 14 ਵਾਲੇ ਹੋ, ਤੁਸੀਂ ਆਜ਼ਾਦ ਵਾਲੇ ਹੋ, ਤੁਸੀਂ ਕੰਟਰੈਕਟ ਵਾਲੇ ਹੋ, ਤੁਸੀਂ ਤਾਂ ਜਲਦੀ ਪੱਕੇ ਹੋ ਜਾਣਾ ਹੈ। ਜੇਕਰ ਸਰਕਾਰ ਇਹੋ ਜਿਹੀਆਂ ਚਾਲਾਂ ਚੱਲਦੀ ਰਹੀ ਤਾਂ ਅਸੀਂ ਉਹਨਾਂ ਦੀਆਂ ਚਾਲਾਂ 'ਚ ਆਉਂਦੇ ਰਹੇ, ਤਾਂ ਫਿਰ ਸਾਡਾ ਕੋਈ ਵੀ ਮਸਲਾ ਹੱਲ ਨਹੀਂ ਹੋਣਾ। ਇਸ ਲਈ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ, ਸਾਰੀਆਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੀਆਂ ਜਥੇਬੰਦੀਆਂ ਨੇ ਹੁਣ ਤੱਕ ਸਾਡਾ ਕੁਝ ਨਹੀਂ ਸਵਾਰਿਆ, ਉਹ ਇੱਕ ਸਾਡੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਹੀ ਮਾਰ ਦੇਣ ਕਿ ਜੇਕਰ ਅਸੀਂ 2 ਦਿਨ ਦੀ ਜਾਂ 3 ਦਿਨ ਦੀ ਹੜਤਾਲ ਕਰਦੇ ਹਾਂ, ਤਾਂ ਉਹ ਇੱਕ ਦਿਨ ਦੇ ਲਈ ਸਾਨੂੰ ਸਮਰਥਨ ਦੇ ਦੇਣ। ਪੱਕੀਆਂ ਜਥੇਬੰਦੀਆਂ ਵੀ ਇੱਕ ਦਿਨ ਅਸੀਂ ਆਪਦੀ ਸਟ੍ਰਾਈਕ ਲਵਾ ਕੇ ਇਹਨਾਂ ਵਰਕਰਾਂ ਦੇ ਹੱਕ 'ਚ ਖੜਾਂਗੇ, ਤਾਂ ਫਿਰ ਵੀ ਅਸੀਂ ਉਹਨਾਂ ਦਾ ਇਹ ਜਿਹੜਾ ਦੇਣ ਸਾਰੀ ਉਮਰ ਨਹੀਂ ਭੁੱਲਾਂਗੇ। ਬੜਾ ਵੱਡਾ ਸਾਡੇ ਤੇ ਅਹਿਸਾਨ ਕੀਤਾ ਉਹਨਾਂ ਨੇ ਕਿ ਸਾਡੇ ਹੱਕ ਦੇ ਵਿੱਚ ਉਹ ਜਥੇਬੰਦੀਆਂ ਨਿੱਤਰੀਆਂ। ਚਲੋ ਕੁਛ ਮੰਨ ਲਓ ਵੀ ਬੰਦੇ ਹੈਗੇ ਸੀ ਜਿਹੜੇ ਰਿਟਾਇਰ ਵੀ ਹੋ ਗਏ, ਪਰ ਅੱਜ ਵੀ ਉਹ ਬਲਕਿ ਆਪਣੇ ਜਥੇਬੰਦੀ ਦੀਆਂ ਬੰਦਿਆਂ ਦੀਆਂ ਪ੍ਰਧਾਨਗੀਆਂ ਦਾ ਜਾਂ ਕੁਝ ਵੀ ਇਹ ਇੰਟਰਫੇਅਰ ਰੱਖਦੇ ਨੇ ਪੂਰਾ। ਤਾਂ ਅਸੀਂ ਚਾਹੁੰਦੇ ਹਾਂ ਵੀ ਚਲੋ ਜਿਹੜੇ ਹੁਣ ਅਸੀਂ ਨਾਲ ਨਿਭਣਾ ਸਾਰਿਆਂ ਦੇ, ਜਿਹੜੇ ਇਸ ਟਾਈਮ ਰੈਗੂਲਰ ਨੇ ਜਾਂ 2013 ਚ ਰੈਗੂਲਰ ਹੋਏ ਨੇ, ਉਹਨਾਂ ਬੰਦਿਆਂ ਦੇ ਨਾਲ ਅਸੀਂ ਸਾਰੀ ਉਮਰ ਨਿਭਣਾ। ਅਸੀਂ ਵੀ ਜੋ ਲੜਾਈ ਲੜ ਰਹੇ ਹਾਂ, ਆਉਣ ਵਾਲੇ ਸਮੇਂ 'ਚ ਅਸੀਂ ਸਰਕਾਰ ਸਾਨੂੰ ਰੈਗੂਲਰ ਕਰੇਗੀ। ਤਾਂ ਉਹ ਸਭ ਕੁਝ ਹੋਣਾ ਆਪਣੇ ਏਕੇ ਨਾਲ ਹੀ। ਜੇਕਰ ਸਾਰੇ ਇਕੱਠੇ ਹੋ ਕੇ ਅਸੀਂ ਆਪਣੇ ਹੱਕਾਂ ਲਈ ਜਾਗਰੂਕ ਰਹੇ, ਤਾਂ ਫਿਰ ਕੋਈ ਠੇਕੇਦਾਰ ਨਹੀਂ ਆਉਂਦਾ, ਕੋਈ ਅਸੀਂ ਮੈਡੀਕਲ ਨਹੀਂ ਪਟਿਆਲੇ ਭੇਜਣਾ। ਤੇ ਜੇਕਰ ਅਸੀਂ ਆਪਣੇ ਕੰਮ ਤੱਕ ਸੀਮਤ ਰਹੇ ਵੀ ਮੈਂ ਆਪਦੀ ਡਿਊਟੀ ਕਰ ਲਾਂ, ਮੇਰਾ ਓਵਰਟਾਈਮ ਨਾ ਮਰ ਜੇ ਜਾਂ ਮੈਂ ਆਪਦੀ ਗੱਡੀ ਤਿਆਰ ਕਰ ਲਾਂ, ਅਸੀਂ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਨਾ ਕਰਦੇ ਰਹੇ, ਤਾਂ ਫਿਰ ਵੀ ਮੈਨੇਜਮੈਂਟ ਆਪਦੀਆਂ ਜਿਹੜੀਆਂ ਚਾਲਾਂ ਦੇ ਵਿੱਚ ਉਹ ਕਾਮਯਾਬ ਹੋਏਗੀ। ਹੁਣ ਵੀ ਅਸੀਂ ਸਭ ਨੂੰ ਇਹੀ ਲਾਮਬੰਦ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਆਪਣੀ 13 ਤਰੀਕ ਦੀ ਹੜਤਾਲ ਏ, ਉਹਦੇ ਵਿੱਚ ਆਪਾਂ ਡਟ ਕੇ ਸਾਰੇ ਸਾਥ ਦਈਏ। ਉਹ ਤੋਂ ਪਹਿਲਾਂ ਮੈਨੇਜਮੈਂਟ ਜਿਹੜਾ ਕੋਈ ਸਾਡਾ ਮਸਲਾ ਹੱਲ ਕਰਨ ਵੱਲ ਤੁਰੇ, ਕਿਉਂਕਿ ਮੈਨੇਜਮੈਂਟ ਨੂੰ ਅੱਜ ਲੱਗ ਰਿਹਾ ਵੀ ਅਸੀਂ ਇਹਨਾਂ ਨੂੰ ਵੱਖ-ਵੱਖ ਕੈਟਾਗਰੀ 'ਚ ਵੰਡ ਕੇ ਇਹਨਾਂ ਨੂੰ ਅਸੀਂ ਪਾੜਿਆ ਹੋਇਆ ਹੈ ਤੇ ਇਹ ਨਾ ਹੜਤਾਲ ਕਰ ਸਕਦੇ ਨੇ ਨਾ ਅਸੀਂ। ਵੇਖੋ, ਜਿਹੜਾ ਪ੍ਰੋਗਰਾਮ ਰੱਖਿਆ ਉਹ ਤਾਂ ਅਸੀਂ ਕਰਾਂਗੇ, ਜੋ ਮਰਜ਼ੀ ਹੋ ਜੇ, ਚਾਹੇ ਚਾਰ ਚਾਰ ਸਾਥੀ ਰਹਿ ਜਾਈਏ। ਪਰ ਜਿਹੜੀ ਸਾਂਝੀਆਂ ਮੰਗਾਂ ਹੁੰਦੀਆਂ, ਸਾਂਝੇ ਜਿਹੜੇ ਸੰਘਰਸ਼ ਹੁੰਦੇ ਨੇ, ਉਹਨਾਂ ਦੇ ਵਿੱਚ ਕਿਸੇ ਨੂੰ ਸੱਦਾ ਨਹੀਂ ਦਿੱਤਾ ਜਾਂਦਾ। ਲੋਕ ਆਪ ਮੁਹਾਰੇ ਹੋ ਕੇ ਆ ਕੇ ਉਹਨਾਂ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਤਾਂ ਜਿਹੜਾ ਆਪਣਾ ਗੇਟ ਰੈਲੀ ਦਾ ਸਮਾਂ ਲਗਭਗ ਹੋ ਚੁੱਕਿਆ ਹੈ ਕਿ ਆਪਾਂ ਘੰਟੇ ਦਾ ਪ੍ਰੋਗਰਾਮ ਰੱਖਿਆ ਸੀ। ਤਾਂ ਮੈਂ ਇੱਕ ਵਾਰ ਫਿਰ ਸਾਰੇ ਸਾਥੀਆਂ ਨੂੰ ਇਹੀ ਅਪੀਲ ਕਰਦਾ ਵੀ ਆਪਾਂ ਆਪਣੇ ਹੱਕ ਲੈਣੇ ਨੇ, ਆਪਣੇ ਆਪ ਆਪਣੀ ਝੋਲੀ 'ਚ ਪਰੋਸ ਕੇ ਨਹੀਂ ਮਿਲਣੇ ਆਪਾਂ ਨੂੰ। ਆਪਾਂ ਨੂੰ ਹੱਕ ਆਪਣੇ ਲੈਣ ਵਾਸਤੇ ਇਕੱਠੇ ਹੋ ਕੇ ਹਾਅ ਦਾ ਨਾਅਰਾ ਮਾਰਨਾ ਪੈਣਾ ਹੈ ਤੇ ਸਰਕਾਰ ਦੇ ਖਿਲਾਫ ਵੱਡੇ ਪੱਧਰ ਤੇ ਆਪਾਂ ਨੂੰ ਬਿਗਲ ਵਜਾ ਕੇ ਆਪਣੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਵਾਉਣੀਆਂ ਪੈਣੀਆਂ ਨੇ। ਆਪਣੇ ਆਪ ਮੈਨੇਜਮੈਂਟ ਨੇ ਸਾਨੂੰ ਕੱਖ ਨਹੀਂ ਦੇਣਾ। ਜੇਕਰ 5% ਵਾਧਾ ਸਾਡਾ ਲਾਗੂ ਹੋ ਗਿਆ ਸੀ, ਉਹ ਸਾਨੂੰ ਵਾਧਾ ਲੈਣ ਵਾਸਤੇ ਵੀ ਇੱਕ ਦਿਨ ਦੇ ਲਈ ਸਾਨੂੰ ਪ੍ਰੋਗਰਾਮ ਕਰਨਾ ਪਿਆ, ਚਾਹੇ ਅਸੀਂ ਰਾਤ ਨੂੰ ਆਪਦਾ ਪ੍ਰੋਗਰਾਮ ਪੋਸਟਪੋਨ ਕੀਤਾ, ਪਰ ਸਾਨੂੰ ਹੜਤਾਲ ਦਾ ਬਿਗਲ ਵਜਾਉਣਾ ਪਿਆ। ਫਿਰ ਸਾਡਾ 5% ਜਿਹੜਾ ਸਰਕਾਰ ਵੱਲੋਂ ਮੰਨਿਆ ਹੋਇਆ ਸੀ, ਉਹ ਵਾਧਾ ਵੀ ਸਾਨੂੰ ਫਿਰ ਮਿਲਿਆ। ਅਸੀਂ ਆਪਣੇ ਆਪ ਸਰਕਾਰ ਤੋਂ ਰੈਗੂਲਰ ਹੋਣ ਦੀਆਂ ਆਸਾਂ ਲਾਈ ਬੈਠੇ ਹਾਂ। ਆਪਣੇ ਆਪ ਸਰਕਾਰ ਨੇ ਕੁਝ ਨਹੀਂ ਕਰਨਾ, ਜਦੋਂ ਇਕੱਠੇ ਹੋ ਕੇ ਇਹਨਾਂ ਦੀ ਧੌਣ ਤੇ ਗੁੱਸਾ ਰੱਖਾਂਗੇ ਤਾਂ ਉਦੋਂ ਹੀ ਇਹ ਸਾਡੇ ਮਸਲੇ ਹੱਲ ਕਰਨਗੇ। ਓਨਾ ਚਿਰ ਇਹਨਾਂ ਦਾ ਕੰਮ ਚੱਲੀ ਜਾਂਦਾ। ਇਹਨਾਂ ਨੂੰ ਆਪਾਂ ਫ੍ਰੀ ਕਰਕੇ ਬੰਦੇ ਮਿਲੇ, 8-9 ਹਜ਼ਾਰ ਰੁਪਏ, ਆਪਾਂ ਕੰਮ ਕਰੀ ਜਾਂਦੇ ਆ ਤੇ ਇਹਨਾਂ ਦਾ ਜਿਹੜਾ ਚੱਕਾ ਘੁੰਮੀ ਜਾਂਦਾ। ਸਾਨੂੰ ਵੀ ਦੁੱਖ ਹੁੰਦਾ ਜਦੋਂ ਅਸੀਂ ਹੜਤਾਲ ਮੁਜ਼ਾਹਰਾ ਕਰਦੇ ਹਾਂ, ਧਰਨਾ ਕਰਦੇ ਹਾਂ ਵੀ ਸਾਡੀਆਂ ਬੱਸਾਂ ਖੜ੍ਹ ਗਈਆਂ, ਪ੍ਰਾਈਵੇਟ ਭਰ ਭਰ ਜਾਈ ਜਾਂਦੇ ਨੇ। ਪਰ ਕੀ ਕਰੀਏ ਵੀ ਸਾਨੂੰ ਵੀ ਦੁੱਖ ਉਦੋਂ ਹੁੰਦਾ ਵੀ ਜਦੋਂ ਸਾਡੇ ਬਾਰੇ ਸਾਡੇ ਵਿਭਾਗ ਦਾ ਕੋਈ ਵੀ ਅਧਿਕਾਰੀ ਨਹੀਂ ਸੋਚਦਾ ਵੀ ਸਾਡੇ ਬੰਦੇ ਰਿਟਾਇਰਮੈਂਟ ਤੱਕ ਪਹੁੰਚ ਗਏ, ਅਜੇ ਤੱਕ ਸਾਨੂੰ ਰੈਗੂਲਰ ਕਰਨ ਵਾਲੀ ਜਿਹੜੀ ਮੰਗ ਸਾਡੀ, ਉਹਨੂੰ ਬੂਰ ਨਹੀਂ ਪਿਆ, ਤਾਂ ਫਿਰ ਅਸੀਂ ਵਿਭਾਗ ਦੀ ਆਮਦਨ ਵਧਾ ਕੇ ਜਾਂ ਵਿਭਾਗ ਦੀਆਂ ਬੱਸਾਂ ਚਲਾ ਕੇ ਕੀ ਲੈਣਾ ਹੈ? ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਇੱਕ ਦੋ ਨਾਅਰੇ ਲਾ ਕੇ ਆਪਣੀ ਜਗ੍ਹਾ ਲਵਾਂਗਾ ਤੇ ਸਾਥੀ ਸਾਡੇ ਵਿੱਚ ਪਹੁੰਚੇ ਨੇ ਹਰਬੰਸ ਸਿੰਘ ਜੀ ਭੋਲਾ, ਉਹਨਾਂ ਨੂੰ ਬੇਨਤੀ ਕਰਦਾ ਕਿ ਆ ਜਾਓ ਤੇ ਆਪਾਂ ਅਗਲੀ ਜਿਹੜੀ ਗੱਲਬਾਤ ਉਹ ਕਰਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੀਆਰਟੀਸੀ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਲੋਕਾਂ ਨੂੰ ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਹਾਏ ਹਾਏ। ਹਾਏ ਹਾਏ ਹਾਏ। ਮੰਗਾਂ ਨਹੀਂ ਮੰਨਦੇ ਹਾਏ ਹਾਏ। ਹਾਏ ਹਾਏ ਹਾਏ। ਪੱਕੇ ਨਹੀਂ ਕਰਦੇ ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੱਚੇ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਸਾਥੀ ਜੀ।
ਹਾਂਜੀ ਸਰ।
ਦੇਖੋ, ਅੱਜ ਦਾ ਜਿਹੜਾ ਮਸਲਾ ਸਾਡਾ ਵੀ ਸਾਡੀ 9 ਫਰਵਰੀ ਨੂੰ ਸਰਕਾਰ ਨਾਲ ਮੀਟਿੰਗ ਹੋਈ ਸੀ, ਤਾਂ ਉਸ ਮੀਟਿੰਗ ਦੇ ਵਿੱਚ ਸਰਕਾਰ ਦੇ ਅਧਿਕਾਰੀਆਂ ਵੱਲੋਂ ਸਾਡੀਆਂ ਜਿਹੜੀਆਂ ਮੰਗਾਂ ਸੀ, ਚਾਹੇ ਉਹ ਤਨਖਾਹ ਵਾਧਾ ਸੀ ਜਾਂ ਰੈਗੂਲਰ ਕਰਨ ਵਾਲੀ ਜਾਂ ਰਿਪੋਰਟਾਂ ਤੋਂ ਸਾਥੀ ਬਹਾਲ ਕਰਨ ਦੀ ਜਿਹੜੀ ਮੰਗ ਸੀ, ਉਹਦੇ ਲਈ ਇਹਨਾਂ ਨੇ ਕਿਹਾ ਸੀ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਸਾਰੇ ਮਸਲੇ ਜਿਹੜੇ ਹੱਲ ਕਰ ਦਿਆਂਗੇ। ਤਾਂ ਨਾ ਤਾਂ ਕੋਈ ਰਿਪੋਰਟਾਂ ਤੋਂ ਜਿਹੜਾ ਰਿਪੋਰਟਾਂ ਵਾਲੇ ਸਾਥੀ ਨਾ ਤਾਂ ਕੋਈ ਉਹ ਬਹਾਲ ਕੀਤੇ ਗਏ ਤੇ ਨਾ ਹੀ ਕਿਸੇ ਵਰਕਰ ਦੀ ਜਿਹੜੀ ਤਨਖਾਹ ਵਾਧਾ ਕੀਤਾ ਗਿਆ ਤੇ ਨਾ ਹੀ ਕਿਸੇ ਨੂੰ ਰੈਗੂਲਰ ਕਰਾਉਣ ਦਾ ਕੋਈ ਕਮੇਟੀ ਬਣਾਈ ਗਈ। ਇਸ ਲਈ ਉਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹੋਏ ਅਸੀਂ ਅੱਜ 11 ਤਰੀਕ ਦੀ ਜਿਹੜੀ ਗੇਟ ਰੈਲੀ ਕਰਕੇ ਵਰਕਰਾਂ ਨੂੰ ਲਾਮਬੰਦ ਕੀਤਾ ਹੈ ਤੇ 13 ਤਰੀਕ ਨੂੰ ਅਸੀਂ ਹੜਤਾਲ ਕਰਕੇ, ਮੁਕੰਮਲ ਚੱਕਾ ਜਾਮ ਕਰਕੇ ਤੇ ਅਸੀਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ। ਤੇ 14 ਤਰੀਕ ਨੂੰ ਅਸੀਂ ਮੋਹਾਲੀ ਤੋਂ ਚੰਡੀਗੜ੍ਹ ਨੂੰ ਜੋ ਬਜਟ ਸੈਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਅਸੀਂ ਵਾਕਆਊਟ ਕਰਕੇ ਸਰਕਾਰ ਦਾ ਜਿਹੜਾ ਉਹ ਚਿਹਰਾ ਅਸੀਂ ਲੋਕਾਂ ਦੇ ਸਾਹਮਣੇ ਜਾਗਰੂਕ ਕਰਾਂਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਭੋਲਾ ਸਿੰਘ, ਪ੍ਰਧਾਨ ਜੀ, ਪੀਆਰਟੀਸੀ ਵਰਕਰ ਯੂਨੀਅਨ ਆਜ਼ਾਦ ਡਿਪੂ ਬਠਿੰਡਾ।
ਕੀ ਮਾਮਲਾ ਹੈ ਪੂਰਾ?
ਮਾਮਲਾ ਤਾਂ ਸਰ ਸਾਡਾ ਲੰਮੇ ਸਮੇਂ ਤੋਂ ਜਿਹੜਾ ਇਹ ਚੱਲਦਾ ਆ ਰਿਹਾ ਹੈ, ਮੰਗਾਂ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਤਿੰਨ ਸਰਕਾਰਾਂ ਬਦਲ ਗਈਆਂ, ਤੀਜੀ ਆਈ ਹੈ ਹੁਣ, ਪਹਿਲਾਂ ਅਕਾਲੀ ਕਾਂਗਰਸੀ ਹੈ ਨਾ, ਤੇ ਸਾਰੀਆਂ ਸਰਕਾਰਾਂ ਜਿਹੜੀਆਂ ਇੱਕੋ ਹੀ ਹੈ, ਸਾਡੀਆਂ ਮੰਗਾਂ ਕੋਈ ਨਹੀਂ ਮੰਨ ਰਹੀ। ਤਕਰੀਬਨ ਅਸੀਂ 18-18 ਸਾਲ ਤੋਂ, 19-19 ਸਾਲ ਤੋਂ, 2005 ਤੋਂ ਭਰਤੀ ਹਾਂ, ਅਸੀਂ ਇੱਥੇ ਕੰਮ ਕਰ ਰਹੇ ਹਾਂ ਆਊਟਸੋਰਸਿੰਗ ਤੇ ਕੱਚੇ, ਜਿਹੜਾ ਕਿ ਨਿਗੁਣੀਆਂ ਤਨਖਾਹਾਂ ਤੇ ਅਸੀਂ ਕੰਮ ਕਰਦੇ ਹਾਂ। ਸਰਕਾਰਾਂ ਨੂੰ ਅਸੀਂ ਵਾਰ-ਵਾਰ ਮੰਗ ਪੱਤਰ ਦੇ ਚੁੱਕੇ, ਹੜਤਾਲਾਂ ਵੀ ਕਰ ਚੁੱਕੇ, ਪਰ ਇਹਨਾਂ ਸਰਕਾਰਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਹੁਣ ਪਿੱਛੇ ਜਿਹੇ ਭਗਵੰਤ ਮਾਨ ਸਰਕਾਰ ਨੇ ਵੀ ਸਾਡੇ ਨਾਲ ਸੱਦ ਕੇ ਮੀਟਿੰਗ ਕੀਤੀ। ਇਹਨਾਂ ਨੇ ਸਾਤੋਂ 22 ਤਰੀਕ ਦਾ ਟਾਈਮ ਲਿਆ ਵੀ ਤੁਹਾਡੀਆਂ ਜਿਹੜੀਆਂ ਮੰਗਾਂ, ਠੇਕੇਦਾਰੀ ਨੂੰ ਬਾਹਰ ਕੱਢਣਾ, ਬੰਦਿਆਂ ਨੂੰ ਪੱਕੇ ਕਰਨਾ, ਕੰਡੀਸ਼ਨਾਂ ਰੱਦ ਕਰਨੀਆਂ, ਜਿਹੜੀਆਂ ਸਾਡੇ ਤੇ ਗਲਤ ਕੰਡੀਸ਼ਨਾਂ ਲਾਈਆਂ ਇਹਨਾਂ ਨੇ ਉਹ ਰੱਦ ਕਰਨੀਆਂ, ਤਨਖਾਹਾਂ ਸਾਰੇ ਮੁਲਾਜ਼ਮਾਂ ਦੀਆਂ, ਕੱਚੇ ਮੁਲਾਜ਼ਮਾਂ ਦੀਆਂ ਤੇ ਪੱਕਿਆਂ ਦੀਆਂ ਬਰਾਬਰ, ਸੁਪਰੀਮ ਕੋਰਟ ਦਾ ਫੈਸਲਾ ਲਾਗੂ ਕਰਨਾ। ਪਰ ਇਹਨਾਂ ਨੇ ਅੱਜ ਤੱਕ ਕੋਈ ਵੀ ਮੰਗ ਨਹੀਂ ਸਾਡੀ ਮੰਨੀ। ਇਸ ਕਰਕੇ ਮਜਬੂਰ ਹੋ ਕੇ ਦੁਬਾਰਾ ਫੇਰ ਸਾਡੇ ਸਾਥੀਆਂ ਨੇ, ਸਾਡੀਆਂ ਜਥੇਬੰਦੀਆਂ ਨੇ ਸਮਝੌਤਾ ਕਰਕੇ 13 ਤਰੀਕ ਦੀ 12 ਵਜੇ ਤਾਂ 12 ਤਰੀਕ ਨੂੰ 12 ਵਜੇ ਤੋਂ ਬਾਅਦ ਗੱਡੀਆਂ ਰੋਕ ਕੇ 13 ਤਰੀਕ ਨੂੰ ਜਿਹੜਾ ਹੜਤਾਲ ਦਾ ਸੱਦਾ ਦਿੱਤਾ ਹੈ। ਪਰ ਉਹਦੇ 'ਚ ਸਾਡੀ ਜਿਹੜੀ ਆਜ਼ਾਦ ਜਥੇਬੰਦੀ ਹੈ, ਇਹ ਸਾਡੀ ਜਥੇਬੰਦੀ ਵੀ ਲੜਨ ਵਾਲੀ ਜਥੇਬੰਦੀ ਹੈ, ਸਾਡੀਆਂ ਮੰਗਾਂ ਇੱਕ ਨੇ, ਅਸੀਂ ਇਕੱਠੇ ਹੋ ਕੇ ਲੜਾਂਗੇ ਜੀ। 13 ਤਰੀਕ ਨੂੰ ਅਸੀਂ, ਸਾਡੀ ਜਿਹੜੀ ਆਜ਼ਾਦ ਜਥੇਬੰਦੀ ਹੈ ਉਹ ਵੀ ਸਮਰਥਨ ਕਰਦੀ ਹੈ, ਅਸੀਂ ਇਹਨਾਂ ਦੇ ਨਾਲ ਖੜਾਂਗੇ। ਜਿੰਨਾ ਚਿਰ ਵੀ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪੈ ਗਿਆ ਤਾਂ ਅਸੀਂ ਸੰਘਰਸ਼ ਕਰਾਂਗੇ ਜੀ।
ਮੈਂ ਕਰੋ ਦਰੀਆਂ ਇਕੱਠੀਆਂ।
ਬਿਲਕੁਲ ਜੀ, ਤੁਸੀਂ ਸੁਣਿਆ, ਬਠਿੰਡਾ ਦੇ ਵਿੱਚ ਅੱਜ ਇੱਕ ਗੇਟ ਰੈਲੀ ਹੋਈ ਹੈ। ਤੁਸੀਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ। ਅਗਰ ਤੁਸੀਂ ਪੇਜ ਨੂੰ ਫਾਲੋ ਨਹੀਂ ਕੀਤਾ ਤਾਂ ਪੇਜ ਨੂੰ ਫਾਲੋ ਕਰ ਲਓ। ਗੇਟ ਰੈਲੀ ਤੋਂ ਬਾਅਦ ਇਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ 13 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਬੱਸਾਂ ਦਾ ਜਿਹੜਾ ਚੱਕਾ ਹੈ ਉਹ ਜਾਮ ਹੋ ਜਾਵੇਗਾ, ਪੀਆਰਟੀਸੀ ਬੱਸਾਂ ਨਹੀਂ ਚੱਲਣੀਆਂ। ਤੇ ਇਹਨਾਂ ਦੇ ਇਹ ਵੀ ਨਾਲ ਕਹਿਣਾ ਹੈ ਕਿ ਜੋ ਬਜਟ ਸੈਸ਼ਨ ਚੱਲ ਰਿਹਾ ਹੈ ਉਸ ਦਾ ਵੀ ਉਹਨਾਂ ਵੱਲੋਂ 14 ਤਰੀਕ ਨੂੰ ਵਿਰੋਧ ਕੀਤਾ ਜਾਵੇਗਾ। Khabar Punjab Di ਲਈ ਬਠਿੰਡਾ ਤੋਂ ਜਸਕਰਨ ਮੀਤ।